ਅੱਠਵੀਂ ਕਲਾਸ ਦੇ ਵਿਦਿਆਰਥੀ ਨੇ ਆਪਣੀ ਹੀ madam ਦੇ ਨਾਲ ਸਟੇਜ ਉੱਪਰ ਪਾਇਆ ਬੇਹੱਦ ਸੋਹਣਾ ਭੰਗੜਾ, ਜਿੱਥੇ ਕਿ ਦੋਸਤੋ ਵੀਡੀਓ ਹੋ ਗਈ ਸੋਸ਼ਲ ਮੀਡੀਆ ਉੱਤੇ ਵਾਇਰਲ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖ ਸਕਦੇ ਹੋ ਤੇ ਦੋਵਾਂ ਜਣਿਆਂ ਦੀ ਜੋ ਕਿ ਦੋਸਤੋ ਭੰਗੜੇ ਦੀ ਤਿਆਰੀ ਤੇ ਬੇਹੱਦ ਖੂਬ ਸੋਹਣੀ ਕੀਤੀ ਹੁੰਦੀ ਹੈ, ਜਿੱਥੇ ਕਿ ਦੋਸਤੋ ਨੱਚ ਨੱਚ ਇਹ ਮੁੰਡਾ ਤੇ ਆਪਣੀ madam ਦੇ ਨਾਲ ਬੇਹੱਦ ਧਮਾਲਾਂ ਪੱਟ ਦਿੰਦੇ ਹਨ ਤੇ ਦੂਜੇ ਪਾਸੇ school ਦੇ ਬਾਕੀ ਸਟਾਫ ਤੇ ਹੋਰ ਵਿਦਿਆਰਥੀ ਵੀ ਰਹਿ ਜਾਂਦੇ ਹਨ ਕੂਕਾਂ ਮਾਰਦੇ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਜਦੋਂ ਕਿਸੇ ਪ੍ਰੋਗਰਾਮ ਦੇ ਵਿੱਚ ਇਹ ਮੁੰਡੇ ਤੇ ਇਸ madam ਨੇ ਕੀਤਾ ਪਰਫਾਰਮੈਂਸ ਤਾਂ ਫਿਰ ਹਰ ਇੱਕ ਬੰਦਾ ਰਹਿ ਗਿਆ ਦੇਖਦਾ। ਜਿੱਥੇ ਕਿ ਦੋਸਤੋ ਅੱਜ ਦੇ ਸਮੇਂ ਦੇ ਵਿੱਚ ਸਕੂਲਾਂ ਦੇ ਵਿੱਚ ਬੇਹੱਦ ਫੈਸਟੀਵਲ ਕਰਾਏ ਜਾਂਦੇ ਹਨ ਹਰ ਇੱਕ ਤਿਉਹਾਰ ਨੂੰ ਲੈ ਕੇ, ਜਿੱਥੇ ਕਿ ਦੋਸਤੋ ਹਰੇਕ ਕਲਾਸ ਦੇ ਵਿਦਿਆਰਥੀ ਕੁਝ ਨਾ ਕੁਝ ਆਪਣਾ ਹਿੱਸਾ ਲੈਂਦੇ ਹਨ, ਜਿਨ੍ਹਾਂ ਦੇ ਵਿੱਚੋਂ ਕੁਝ ਕੁ ਵਿਦਿਆਰਥੀ ਹੁੰਦੇ ਹਨ ਜੋ ਕਿ ਆਪਣੀਆਂ ਮੈਡਮਾਂ ਤੇ ਆਪਣੇ ਟੀਚਰਾਂ ਦੀ ਭੋਰਾ ਵੀ ਸੰਗ ਨਹੀਂ ਮੰਨਦੇ, ਪਰ ਇਸ ਮੁੰਡੇ ਨੇ ਵੀ ਭੋਰਾ ਵੀ ਆਪਣੇ ਟੀਚਰ ਦੀ ਕੋਈ ਵੀ ਸੰਗ ਨਹੀਂ ਮੰਨੀ ਤੇ ਆਪਣੇ ਪ੍ਰੋਗਰਾਮ ਦੇ school ਦੇ ਵਿੱਚ ਜਿੱਥੇ ਕਿ ਦੋਸਤੋ ਬੰਨ੍ਹ ਦਿੱਤੇ ਰੰਗ ਤੇ ਰਿਸ਼ਤੇਦਾਰਾਂ ਨੂੰ ਵੀ ਪਤਾ ਲੱਗਿਆ ਹੋਵੇਗਾ ਕਿ ਇਹ ਮੁੰਡਾ ਵੀ school ਦੇ ਵਿੱਚ ਕਿੰਨਾ ਸੋਹਣਾ ਨੱਚਦਾ। ਤੁਸੀਂ ਕੀ।